ਸਤਿ ਸ੍ਰੀ ਅਕਾਲ। ਆਪਾਂ ਜੀ ਬਹੁਤ ਦਿਨ ਹੋ ਗਏ ਸੀ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ ਸੀ, ਨਾ ਹੀ ਆਪਾਂ ਅਪਲੋਡ ਕੀਤੀ ਯੂਟਿਊਬ ਤੇ। ਆਪਾਂ ਬਿਜੀ ਥੋੜ੍ਹਾ ਜਿਹਾ, ਬਿਜੀ ਆਪਾਂ ਇਸ ਕਰਕੇ ਹੋ ਗਏ ਆ, ਆਪਾਂ ਮਹਾਰਾਸ਼ਟਰ ਆਏ ਹਾਂ, ਆਪਣਾ ਜਿਹੜਾ ਕੰਮ ਆ, ਆਪਣਾ ਕਾਰੋਬਾਰ ਤੁਹਾਨੂੰ ਦੱਸਾਂਗੇ, ਆਪਾਂ ਕੰਮ ਕੀ ਕਰਦੇ ਆ, ਆਪਣਾ ਕਾਰੋਬਾਰ ਕੀ ਆ। ਪਹਿਲਾਂ ਆਪਾਂ ਪਿੱਛੇ ਛੋਟਾ ਹਾਥੀ ਗੱਡੀਆਂ ਵਿਕਾਊ ਆਪਾਂ ਕਰਾਈਆਂ ਸੀ ਜਿਹੜੀਆਂ, ਜਿੰਨੀਆਂ ਵੀ ਆਪਾਂ ਵੀਡੀਓ ਪਾਈਆਂ, ਤੁਸੀਂ ਬੜਾ ਪਿਆਰ ਦਿੱਤਾ ਮੇਰੇ ਭਰਾਵਾਂ ਸਾਰਿਆਂ ਨੇ, ਧੰਨਵਾਦ ਜੀ ਪਿਆਰ ਦੇਣ ਲਈ। ਤੇ ਅੱਜ ਆਪਾਂ ਸੋਚਿਆ ਵੀ ਚਲੋ ਆਪਾਂ ਮਹਾਰਾਸ਼ਟਰ ਆਏ ਆਂ, ਆਪਣਾ ਆਪਾਂ ਕਾਰੋਬਾਰ ਵੀ ਤੁਹਾਨੂੰ ਦਿਖਾਵਾਂਗੇ, ਆਪਣਾ ਕਾਰੋਬਾਰ ਕੀ ਆ ਤੇ ਕੀ ਆਪਣਾ ਬਿਜ਼ਨਸ ਆ, ਕਿੱਦਾਂ ਇਹ ਮਸ਼ੀਨਾਂ ਚੱਲਦੀਆਂ, ਕਾਹਦੇ ਵਾਸਤੇ ਆ। ਵੇਖੀਆਂ ਤੁਸੀਂ ਵੈਸੇ ਹੋਣੀਆਂ ਛੋਟੀਆਂ ਮਸ਼ੀਨਾਂ, ਇਹ ਬਹੁਤ ਵੱਡੀਆਂ ਮਸ਼ੀਨਾਂ ਵਾ। ਕੈਮਰਾ ਥੋੜ੍ਹਾ ਇੱਧਰ ਮਾਰ ਕੇ ਦੱਸ ਦਿਓ ਜੀ, ਕਿੱਡੀ ਕਿੱਡੀ ਲੈਂਥ ਹੈ ਇਹਨਾਂ ਦੀ, 50-50 ਫੁੱਟੀ ਮਸ਼ੀਨਾਂ ਵਾ ਇਹ। ਤੇ ਆਜੋ, ਤੁਹਾਨੂੰ ਆਪਾਂ ਪੂਰੀ ਮਸ਼ੀਨ ਵੀ ਦਿਖਾਵਾਂਗੇ, ਸਾਰਾ ਕੁਝ ਸਰਵੇ ਕਰਾਵਾਂਗੇ, ਆਪਣਾ ਰਹਿਣ ਸਹਿਣ ਕਿੱਦਾਂ ਵਾ, ਇੱਥੇ ਰਹਿੰਦੇ ਆਪਾਂ ਕਿੱਦਾਂ, ਬੰਦੇ ਕਿੰਨੇ ਕੁ ਆ, ਵੀ ਕੀ ਹਿਸਾਬ ਕਿਤਾਬ ਆ। ਜਦੋਂ ਚਾਲੂ ਹੋਊਗਾ ਕੰਮ, ਤੁਹਾਨੂੰ ਉਹ ਵੀ ਦੱਸਾਂਗੇ ਕੰਮ ਆਪਣਾ ਕਿੱਦਾਂ ਚੱਲਦਾ ਵਾ। ਕੰਮ ਡੇਂਜਰ ਬਹੁਤ ਆ ਇਹ ਕੰਮ, ਤੇ ਬਿਨਾਂ ਕੈਮਰੇ ਤੇ ਮਸ਼ੀਨ ਨਹੀਂ ਚੱਲਦੀ। ਕੈਮਰਾ ਮਾੜਾ ਜਿਹਾ ਲਾਗੇ ਕਰਕੇ ਦਿਖਾ ਦਿਓ ਜੀ, ਠੀਕ ਹੈ ਜੀ।
ਹਾਂਜੀ।
ਕੈਮਰਾ ਵੇਖ ਲਓ, ਲਾਈਟ ਲੱਗੀ ਆ, ਰਾਤ ਹਨੇਰੇ ਆਪਾਂ ਕੰਮ ਕਰਦੇ, ਜਿੱਦਾਂ ਬਿਨਾਂ ਕੈਮਰੇ ਤੇ ਇਹ ਮਸ਼ੀਨ ਨਹੀਂ ਚੱਲਦੀ। ਤੇ ਆਹ ਭਾਜੀ ਹੁਣੀ, ਇਹ ਵੀ ਆਪਰੇਟਰ ਆ ਤੇ ਬਹੁਤ ਵਧੀਆ ਵਾ। ਤੇ ਆਪਣਾ ਭਰਾ ਵਾ, ਤੇ ਇਹ ਪਠਾਨਕੋਟ ਤੋਂ ਆ ਮੇਰਾ ਵੀਰ, ਠੀਕ ਆ ਜੀ।
ਜੀ, ਜੀ।
ਤੇ ਜਿਹੜਾ ਆਪਣਾ ਕੈਮਰਾਮੈਨ ਸ਼ੂਟ ਕਰ ਰਿਹਾ, ਉਹ ਵੀ ਪਠਾਨਕੋਟ ਤੋਂ ਮੁੰਡਾ। ਤੇ ਆਹ ਮੇਰੇ ਮਾਮੇ ਦਾ ਮੁੰਡਾ, ਸ਼ਾਇਦ ਤੁਸੀਂ ਦੇਖਿਆ ਹੋਣਾ ਪੰਜਾਬ 'ਚ ਵੀਡੀਓ ਸ਼ੂਟ ਕਰਦਾ ਸੀ ਜਦੋਂ ਆਪਾਂ ਛੋਟਾ ਹਾਥੀ ਦੀ ਵੀਡੀਓ ਬਣਾਉਂਦੇ ਸੀ। ਤੁਸੀਂ ਉਹ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਫੇਰ ਜਾ ਕੇ ਆਪਾਂ ਤੁਹਾਨੂੰ ਉਹ ਗੱਡੀਆਂ, ਜਿੱਦਾਂ ਆਪਾਂ ਨੂੰ ਫੋਨ ਆ ਰਿਹਾ ਵਾ ਐਡ ਕਰਨ ਵਾਸਤੇ, ਆਪਾਂ ਜਦੋਂ ਪਿੰਡ ਜਾਵਾਂਗੇ ਫੇਰ 15-20 ਦਿਨਾਂ ਤੱਕ ਆਪਾਂ ਫੇਰ ਉਹ ਆਪਾਂ ਤੁਹਾਡੇ ਵਾਸਤੇ ਇੱਦਾਂ ਦੀ ਗੱਡੀਆਂ, ਛੋਟਾ ਹਾਥੀ ਵਿਕਾਊ, ਬਲੈਰੋ ਗੱਡੀ, ਕੈਂਪਰ, ਉਹ ਚੀਜ਼ਾਂ ਆਪਾਂ ਫੇਰ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਸੋਚਿਆ ਚਲੋ ਅੱਜ ਆਪਾਂ ਵਿਹਲੇ ਆਂ ਤੇ ਵੀਡੀਓ ਆਪਾਂ ਅਪਲੋਡ ਕਰ ਦਿੰਦੇ ਆਂ। ਬਹੁਤ ਦਿਨ ਹੋਏ ਸੀ ਆਪਾਂ ਯੂਟਿਊਬ ਤੇ ਵੀਡੀਓ ਅਪਲੋਡ ਨਹੀਂ ਕੀਤੀ। ਚਲੋ ਠੀਕ ਆ, ਆਜੋ ਤੁਹਾਨੂੰ ਆਪਾਂ ਆਪਣੇ ਬੰਦਿਆਂ ਨਾਲ ਮਿਲਾਉਂਦੇ ਆਂ, ਨਾਲੇ ਤੁਹਾਨੂੰ ਆਪਾਂ ਪਹਿਲਾਂ ਮਸ਼ੀਨਾਂ ਦਿਖਾਉਂਦੇ ਆਂ। ਆਜੋ ਜੀ।
ਬਿਲਕੁਲ, ਬਿਲਕੁਲ, ਚਲੋ ਜੀ।
ਆਹ ਮਸ਼ੀਨ ਆ ਜੀ ਸਾਰੀ, ਚੈੱਕ ਕਰ ਲਓ। ਤੇ ਆਹ ਜਿਹੜੀ ਮਸ਼ੀਨ ਆ ਆਪਣੀ ਸੈਣੀ ਦੀ, ਇਹ ਪਿਛਲੇ ਸਾਲ ਆਪਾਂ ਲਈ ਸੀ, ਇਹ ਆਪਣੀ ਆ ਜੀ ਮਸ਼ੀਨ। ਤੇ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ। ਆਹ ਦੇਖੋ, ਕੈਮਰੇ ਨਾਲ ਮਸ਼ੀਨ ਚੱਲਦੀ ਆ, ਕੈਮਰੇ ਲੱਗੇ ਹੋਏ ਆ ਮਸ਼ੀਨਾਂ ਨੂੰ, ਆਹ ਕੈਮਰੇ ਲੱਗੇ ਹੋਏ ਆ। ਤੇ ਇੱਧਰ ਕਿਸੇ ਦੀ ਆਪਣਾ ਰਹਿਣ ਸਹਿਣ ਦਾ ਬਣਾਇਆ ਪ੍ਰੋਗਰਾਮ। ਤੇ ਆਹ ਕੱਪੜੇ ਸੁੱਕਣੇ ਪਾਏ ਮੁੰਡਿਆਂ ਨੇ ਸਾਰਿਆਂ ਨੇ। ਤੇ ਆਹ ਅੰਦਰੋਂ ਤੁਸੀਂ ਕੈਬਨ ਚੈੱਕ ਕਰੋ, ਆਹ ਕੈਬਨ ਚੈੱਕ ਕਰੋ ਮਸ਼ੀਨ ਦਾ, ਲੀਵਰ ਵਗੈਰਾ ਸਾਰੇ ਤੁਹਾਨੂੰ ਪਤਾ ਲੱਗ ਜੂਗਾ। ਤੇ ਨਵੀਂ ਮਸ਼ੀਨ ਹੈ, ਪਿਛਲੇ ਸਾਲ ਆਪਾਂ ਲਈ ਸੀ। ਆਹ ਕੈਮਰੇ ਆ ਮਸ਼ੀਨ ਦੇ ਜੀ, ਸਕਰੀਨ ਆ ਕੈਮਰੇ ਦੀ, ਕੈਮਰਾ ਲੱਗਾ ਆ, ਇਹਨਾਂ ਮਸ਼ੀਨ ਚੱਲਦੀ ਹੈ ਜੀ ਆਪਣੀ। ਏਸੀ ਇਹ 'ਚ ਹੁੰਦਾ ਸਭ ਕੁਝ, ਵਧੀਆ ਮਸ਼ੀਨ ਆ, ਪਰਦੇ ਪੁਰਦੇ ਲਾਏ ਮੁੰਡਿਆਂ ਨੇ ਸ਼ੌਕੀਨ ਨਾਲ। ਤੇ ਬਹੁਤ ਵਧੀਆ ਕੰਮ ਆ ਜੀ ਇਹ ਆਪਣਾ, ਇਹ ਬਿਜ਼ਨਸ ਆ। ਮੈਂ ਕਿਹਾ ਚਲੋ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਪਾ ਕੇ ਦਿਖਾ ਦਿੰਦੇ ਆਂ, ਠੀਕ ਆ ਜੀ। ਆਹ ਜਾਲੀ ਲੱਗੀ ਹੋਈ ਸੇਫਟੀ ਵਾਸਤੇ ਲੱਗੀ ਆ ਜੀ, ਤੇ ਆਹ ਉੱਤੇ ਵੀ ਸੇਫਟੀ ਵਾਸਤੇ ਲੱਗੀ ਹੋਈ ਆ। ਤੇ ਪਰਾਂਦੀਆਂ ਪਰੂੰਦੀਆਂ ਮੁੰਡਿਆਂ ਨੇ ਬੰਨ੍ਹੀਆਂ। ਸੈਣੀ ਕੰਪਨੀ ਦੀ ਮਸ਼ੀਨ ਆ। ਉਹ ਸਾਈਡ ਤੇ ਲੀਗੋਨ ਆ, ਉਸ ਤੋਂ ਬਾਅਦ ਫੇਰ ਸੈਣੀ, ਫਿਰ ਹੰਡਾਈ। ਤੇ ਆਜੋ, ਤੁਹਾਨੂੰ ਇੱਕ ਚੀਜ਼ ਆਪਾਂ ਹੋਰ ਦਿਖਾਉਣੀ ਆ ਵੀ ਜਿਹੜੀ ਆਹ ਬਾਕਟ ਆ, ਇਹ ਕੱਲੀ ਬਾਗੜ ਦਾ ਕੰਮ ਨਹੀਂ ਆਪਾਂ ਕਰਦੇ। ਇਹ ਤੇ ਚਲੋ ਮਾਲ ਚੁੱਕ ਕੇ ਆਪਾਂ ਬਾਹਰ ਸੁੱਟ ਦਿੰਦੇ ਆਂ ਜਾਂ ਟਰਾਲੀ ਜਾਂ ਡੰਪਰ ਲੋਡ ਕਰ ਦਿੰਦੇ ਆਂ ਇਹਨਾਂ। ਤੇ ਉਸ ਤੋਂ ਬਾਅਦ ਜਦੋਂ ਪੱਥਰ ਲੱਗ ਜਾਂਦਾ ਵਾ ਆਪਾਂ ਨੂੰ, ਤੇ ਆਪਾਂ ਕੀ ਕਰਦੇ ਆਂ ਉਦੋਂ? ਜਦੋਂ ਪੱਥਰ ਲੱਗਦਾ ਮਹਾਰਾਸ਼ਟਰ, ਉਦੋਂ ਆਪਣੇ ਆਹ ਕੰਮ ਚੀਜ਼ ਆਉਂਦੀ, ਇਹਨੂੰ ਕਹਿੰਦੇ ਬ੍ਰੇਕਰ। ਇਹ ਬ੍ਰੇਕਰ ਆ ਜੀ, ਆਹ ਪਾਈਪ ਲਾਈਨ ਦਿੱਤੀ ਹੋਈ ਆ। ਆਪਾਂ ਇਹ ਪੈਪ ਆਪਾਂ ਜੁਆਇੰਟ ਕਰ ਲੈਂਦੇ ਆਂ ਆਪਣੀ ਮਸ਼ੀਨ ਦੇ ਨਾਲ, ਤੇ ਇੱਥੇ ਦੋ ਪਿੰਨਾਂ ਪੈ ਜਾਂਦੀਆਂ ਤੇ ਬ੍ਰੇਕਰ ਹੋ ਜਾਂਦਾ ਫਿੱਟ। ਉਸ ਤੋਂ ਬਾਅਦ ਇਹ ਪੱਥਰ ਤੋੜਦਾ ਵਾ। ਫੇਰ ਆਪਾਂ ਬਾਗੜ 'ਚ ਆਪਣਾ ਬ੍ਰੇਕਰ ਲਾਹ ਕੇ, ਬਾਗੜ ਪਾ ਕੇ, ਫੇਰ ਚੇਂਜਿੰਗ ਕਰਕੇ ਤੇ ਕੰਮ ਕਰਦੇ ਆਂ। ਤੇ ਆਹ ਮਸ਼ੀਨਾਂ ਵਾ, ਤੁਸੀਂ ਚੈੱਕ ਕਰ ਲਓ ਸਾਰੀਆਂ ਜੀ। ਤੇ ਆਹ ਮਸ਼ੀਨ ਹੰਡਾਈ ਦੀ ਹੈ ਜੀ, ਇਹ ਹੰਡਾਈ ਕੰਪਨੀ ਨੇ ਕੱਢੀ ਹੋਈ ਆ। ਤੇ ਇਹ ਮਸ਼ੀਨ ਆ, ਆਹ ਆਪਣੇ ਵੀਰ ਦੀ ਮਸ਼ੀਨ ਆ, ਮਨੀਸ਼ ਕੁਮਾਰ ਇਹਦਾ ਨਾਮ ਆ। ਮਨੀਸ਼ ਕੁਮਾਰ ਹੀ ਆ ਵੀਰ?
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਪਠਾਨਕੋਟ ਤੋਂ ਵੀਰ। ਵੀਰ, ਕਿੱਦਾਂ ਤੈਨੂੰ ਹੰਡਾਈ ਮਸ਼ੀਨ ਚਲਾਉਣ 'ਚ ਕਿੱਦਾਂ ਮਜ਼ਾ ਆਉਂਦਾ?
ਬਹੁਤ ਵਧੀਆ ਮਸ਼ੀਨ ਆ।
ਏਸੀ ਲੱਗਾ ਇਹ 'ਚ?
ਹਾਂਜੀ, ਹਾਂਜੀ, ਫੁੱਲ ਏਸੀ।
ਏਸੀ ਲੱਗਾ ਆ।
ਬਾਗੜ ਦੋਨੇ ਲੱਗੇ ਹੋਏ ਆ।
ਬ੍ਰੇਕਰ ਬਾਗੜ ਦੋਵੇਂ ਲੱਗੇ ਆ।
ਬਹੁਤ ਵਧੀਆ ਚੀਜ਼ ਆ, ਬਹੁਤ।
ਇਕੱਲੇ ਚਲਾਉਂਦੇ, ਨਾਲ ਹੋਰ ਵੀ ਬੰਦੇ ਬੁੰਦੇ ਰੱਖੇ ਆ?
ਹਾਂ, ਬੰਦੇ ਰੱਖੇ ਆ ਆਪਣੇ, ਸੁੱਤੇ ਹੋਏ ਆ ਸਾਰੇ।
ਸਾਰੇ ਸੁੱਤੇ ਆ। ਮੈਂ ਕਿਹਾ ਚਲੋ ਅੱਜ ਤੁਹਾਨੂੰ ਤਾਂ ਇਕੱਠੇ ਕੀਤਾ, ਮੈਂ ਸਾਰਿਆਂ ਦੀ ਵੀਡੀਓ ਬਣਾ ਕੇ ਪਾ ਦਈਏ। ਬਹੁਤ ਦਿਨ ਹੋ ਗਏ ਆਪਾਂ ਅਪਲੋਡ ਨਹੀਂ ਕੀਤੀ ਸੀ। ਵੈਸੇ ਤਾਂ ਆਪਾਂ ਗੱਡੀ ਦੀ ਜਾਂ ਛੋਟੇ ਹਾਥੀ ਦੀ ਜਾਂ ਕੈਂਪਰ ਦੀ ਆਪਾਂ ਵੀਡੀਓ ਅਪਲੋਡ ਕਰਦੇ ਹੁੰਦੇ ਆਂ। ਤੇ ਮੈਂ ਕਿਹਾ ਚਲੋ ਆਪਣਾ ਰੀਅਲ ਲਾਈਫ ਵੀ ਦਿਖਾਉਣੀ ਚਾਹੀਦੀ ਆਪਾਂ ਕਿੱਦਾਂ ਰਹਿੰਦੇ ਆਂ। ਆਹ ਮੁੰਡਾ ਪਠਾਨਕੋਟ ਤੋਂ ਆ, ਉਹ ਵੀਰ ਹੁਣਾਂ ਨਾਲ, ਮਨੀਸ਼ ਭਾਈ ਹੁਣਾਂ ਨਾਲ, ਇਹਦਾ ਨਾਂ ਭਾਨੀ ਆ। ਤੇ ਆਹ ਆਪਣਾ ਤੁਹਾਨੂੰ ਪਤਾ ਹੀ ਆ, ਪਹਿਲਾ ਕੈਮਰਾਮੈਨ ਗੋਪੀ। ਤੇ ਇਹ ਮੇਰੇ ਮਾਮੇ ਦਾ ਮੁੰਡਾ ਵਾ, ਇਹ ਆਪਣੇ ਵਾਲੀ ਮਸ਼ੀਨ ਚਲਾਉਂਦਾ। ਇਹ ਆਪਣੀ ਖੁਦ ਦੀ ਪਰਸਨਲ ਮਸ਼ੀਨ ਆਪਣੀ, ਆਪਾਂ ਖੁਦ ਪਿਛਲੇ ਸੀਜ਼ਨ ਲਈ ਹੋਈ, ਮਹਾਰਾਜ ਨੇ ਕਿਰਪਾ ਕੀਤੀ।
ਚਲਾਈ ਆ ਬਾਬੇ
ਜਰਾ ਮਾੜੀ ਜਿਹੀ ਉਸ ਮੁੰਡੇ ਵੱਲ ਵੀ ਨਜ਼ਰ ਮਾਰ ਦਿਓ ਜਿਹੜਾ ਲਟਕਿਆ ਹੋਇਆ ਵਿਚਾਰਾ।
ਪਵਲ, ਪਵਲ ਇੰਤਜ਼ਾਰ ਕਰ ਰਿਹਾ ਸੀ, ਆਇਆ ਹੋਇਆ ਲਾਗੇ ਹੁਣ ਪੁੱਤ ਮੇਰਾ। ਇਹ ਇੰਤਜ਼ਾਰ ਕਰਦਾ ਸੀ ਕੈਮਰਾ ਮੇਰੇ ਵਾਲਾ ਕਦੋਂ ਆਊਗਾ ਵਾਪਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਆ। ਹਾਂਜੀ। ਤੇਰਾ ਕੀ ਕੰਮ ਕਾਰ ਆ, ਦੱਸ ਵੀ ਭਾਈ।
ਮੈਂ ਇੱਥੇ ਭਾਈ ਮਸ਼ੀਨ ਸਿੱਖਣ ਆਇਆ ਭਾਜੀ ਹੁਣਾਂ ਕੋਲ।
ਅੱਛਾ ਜੀ।
ਭਾਜੀ ਬਹੁਤ ਚੰਗੇ ਬੰਦੇ ਆ, ਪਿਛਲੀ ਸੀਜ਼ਨ ਲਈ ਆ ਇਹਨਾਂ ਨੇ ਮਸ਼ੀਨ। ਹਾਂਜੀ। ਤੇ ਪੂਨਿਓਂ ਲੈ ਕੇ ਆਏ ਸੀ। ਹਾਂਜੀ। ਤੇ ਉਦੋਂ ਮੈਂ ਆਇਆ ਸੀ ਨਾਲ।
ਠੀਕ ਆ ਜੀ। ਹਾਂਜੀ। ਤੇ ਸਿੱਖ ਲਓਗੇ ਐਤਕੀਂ?
ਹਾਂਜੀ ਭਾਜੀ, ਐਤਕੀਂ।
ਠੀਕ ਆ, ਗਰੀਬੀ ਹੰਡਾਉਣੀ ਆ।
ਹਾਂਜੀ, ਹਾਂਜੀ।
ਠੀਕ ਆ, ਲੜਨਾ ਗਰੀਬੀ ਨਾਲ। ਤੇ ਆਪਾਂ ਆ ਜਾਓ, ਤੁਹਾਨੂੰ ਅੰਦਰ ਲੈ ਕੇ ਜਾਂਦੇ ਆ, ਬੰਦੇ ਹੋਰ ਵੀ ਆਪਣੇ ਯਾਰ ਦੋਸਤ ਮਿੱਤਰ ਹੈਗੇ ਆ। ਆ ਜਾਓ ਆਪਣੇ ਅੰਦਰ, ਝਾਰਖੰਡ ਦੇ ਆਪਰੇਟਰ ਵੀ ਹੈਗੇ, ਝਾਰਖੰਡ ਦੇ ਮੁੰਡੇ ਵੀ ਹੈਗੇ। ਆਹ ਛੋਟੀ ਟਰੰਚਾਂ ਵਾਸਤੇ ਪਾਈਪ ਲਾਈਨ ਜਦੋਂ ਆਪਾਂ ਕੱਢਦੇ ਨਾ, ਇਹ ਆਹ ਬਾਗੜ ਪਾਈ ਦੀ, ਛੋਟੀ ਬਾਗੜ ਤਿੰਨ ਦੰਦਿਆਂ ਵਾਲੀ। ਇਹ ਟਰੰਚ ਜਿਹੜਾ ਪੈਪ ਪੂਪ ਲਾਈਨ ਕੱਢਣੀ ਹੋਵੇ, ਜਿੱਦਾਂ ਦੂਜੇ ਖੇਤ ਤੋਂ ਦੂਜੇ ਖੇਤ ਖੜਨੀ ਅੰਡਰਗਰਾਊਂਡ, ਉਹਦੇ ਵਾਸਤੇ ਆ। ਤੇ ਆ ਜਾਓ, ਤੁਹਾਨੂੰ ਅੰਦਰ ਆਪਾਂ ਲੈ ਕੇ ਜਾਂਦੇ ਆਂ। ਤੇ ਆਹ ਮੁੰਡਾ ਉਹੀ ਆ, ਇਹਨਾਂ ਨੇ ਕਬੂਤਰ ਵੀ ਰੱਖੇ, ਦੇਖੋ ਕਬੂਤਰ, ਕਬੂਤਰ ਦੇਖੋ ਕਿੰਨੇ ਘੈਂਟ ਆ, ਕਬੂਤਰ ਰੱਖੇ ਹੋਏ ਆ। ਤੇ ਆਹ ਝਾਰਖੰਡ ਦਾ ਮੁੰਡਾ, ਆਹ ਵੇਖੋ ਬਿਸਤਰੇ ਪਏ ਕਿੱਦਾਂ ਖਿਲਾਰੇ ਮੁੰਡਿਆਂ ਨੇ, ਵੇਖੋ ਇੱਥੇ ਲੰਮੇ ਪੈਂਦੇ ਆ ਇਹ। ਤੇ ਆਹ ਭਾਂਡੇ ਭੁੰਡੇ ਰੱਖੇ ਆ ਮੁੰਡਿਆਂ ਨੇ, ਆਹ ਚੁੱਲ੍ਹੇ ਵੀ ਲਾਏ ਆ ਮੁੰਡਿਆਂ ਦੇਖੋ ਰੋਟੀ ਬਣਾਉਣ ਵਾਸਤੇ। ਤੇ ਉਹ ਆਪਣੀ ਰਾਣੀ ਆ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੋਈ ਆ, ਆਪਾਂ ਲਾ ਕੇ ਰੱਖੀ ਆ ਜੀ। ਕੋਈ ਕਿਸੇ ਦਾ ਆਪਾਂ ਨੂੰ ਡਰ ਭੈ ਵੀ ਹੈ ਨਹੀਂ ਇੱਥੇ ਮਹਾਰਾਸ਼ਟਰ ਤੇ। ਵੈਸੇ ਇੱਦਾਂ ਬੰਦੇ ਤੇ ਆ ਕਰਦੇ ਇਨਕਾਰ, ਪਰ ਆਪਾਂ ਨਹੀਂ ਡਰਦੇ ਕਿਸੇ ਤੋਂ, ਆਪਾਂ ਲਾ ਕੇ ਰੱਖੀ ਆ ਸ਼ਰੇਆਮ, ਆਪਾਂ ਮੰਨਦੇ ਆ। ਤੇ ਆਹ ਇਹਨਾਂ ਸੌਣਾ ਰਹਿਣਾ ਤੇ ਆਹ ਸਾਰੇ ਮੁੰਡੇ ਇਕੱਠੇ ਹੋਏ ਵੇਖੋ ਜੀ।
ਬਣ ਠਣ ਕੇ ਰਹਿੰਦੇ ਆ। ਆਹ ਗੋਪੀ, ਗੋਪੀ ਵੈਸੇ ਬਹੁਤ ਆਈਟਮ ਲਾਉਂਦਾ ਹੁੰਦਾ। ਇਹਦਾ ਵੀ YouTube channel ਆ, ਆਪਰੇਟਰ PB08।
ਹਾਂਜੀ।
ਤੇ ਉੱਤੇ ਕਮੇਡੀ ਪਾਉਂਦਾ ਰਹਿੰਦਾ, ਬਹੁਤ ਵਧੀਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਐਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। ਧੰਨਵਾਦ ਜੀ।
Bye bye.